ਕੀ ਕਰਾਂ ਮੈਂ ਹੁਣ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਇੱਕ ਇਹਨੇ ਸਿਆਪਾ ਪਾਇਆ ਮੇਰੇ ਗਲ। ਆਪ ਤੇ ਕੋਈ ਗੱਲ ਨਹੀਂ ਕਰਦਾ, ਨਾ ਮੈਨੂੰ ਫੋਨ ਕਰਦਾ ਵਾ, ਨਾ ਮੇਰੇ ਮੈਸੇਜ ਦਾ ਰਿਪਲਾਈ ਦਿੰਦਾ ਵਾ। ਅੱਜ ਮੈਂ ਨਾ ਮੌਕਾ ਦੇਖਣਾ, ਜੇ ਕੋਈ ਘਰੇ ਨਾ ਹੋਇਆ ਨਾ, ਅੱਜ ਮੈਂ ਗੱਲ ਕਰਕੇ ਰਹਿਣੀ ਇਹਦੇ ਨਾਲ। ਮੈਨੂੰ ਤਾਂ ਨਾ ਇੱਥੇ ਕੋਈ ਨਜ਼ਰ ਨਹੀਂ ਆਉਣ ਡਿਆ। ਮੰਮਾ ਵੀ ਨਹੀਂ ਲੱਗਦੇ ਤੇ ਚਾਚਾ ਚਾਚੀ ਵੀ ਨਹੀਂ ਘਰੇ ਹੈਗੇ। ਸੀਰਤ ਵੀ ਲੱਗਦਾ ਬਾਹਰ ਗਈ ਖੇਲਣ। ਪਾਪਾ ਵੀ ਲੱਗਦਾ ਕਿਸੇ ਦੇ ਘਰੇ ਗਏ ਹੋਣੇ ਆ। ਅੱਜ ਮੈਂ ਨਾ, ਮੇਰੇ ਕੋਲ ਵਧੀਆ ਮੌਕਾ ਵਾ, ਅੱਜ ਮੈਂ ਗੱਲ ਕਰਕੇ ਹੀ ਰਹਿਣੀ ਇਹਦੇ ਨਾਲ। ਅੱਜ ਮੈਂ ਗੱਲ ਕਰਦੀ ਹਾਂ ਇਹਦੇ ਨਾਲ। ਮੇਰਾ ਫੋਨ ਚੱਕੇ ਇੱਕ ਵਾਰੀ। ਗੈਵੀ, ਕਿੱਥੇ ਆ ਹੁਣ ਤੂੰ? ਮੇਰੀ ਜ਼ਿੰਦਗੀ ਖਰਾਬ ਕਰਕੇ ਤੈਨੂੰ ਬਹੁਤ ਵਧੀਆ ਮਜ਼ੇ ਆਉਂਦੇ ਹੋਣੇ ਨਾ ਇੱਥੇ, ਪਤਾ ਨਹੀਂ ਕੀ ਕਰਦਾ ਫਿਰਦਾ ਵਾ ਤੂੰ। ਇੱਕ ਮੇਰਾ ਨਾ ਮੇਰਾ ਫੋਨ ਚੱਕਦਾ ਤੇ ਨਾ ਹੀ ਮੇਰੇ ਨਾਲ ਕੋਈ ਗੱਲ ਕਰਦਾ ਵਾ। ਤੇਰੀ ਪ੍ਰੋਬਲਮ ਕੀ ਆ? ਪਹਿਲਾਂ ਮੇਰੇ ਘਰੇ ਸਿਆਪਾ ਪਾਤਾ ਵਾ। ਪਹਿਲਾਂ ਕਿਉਂ ਕਹਿੰਦਾ ਸੀ ਕਿ ਤੇਰੇ ਨਾਲ ਵਿਆਹ ਕਰਾਉਣਾ ਵਾ, ਹੁਣ ਮੇਰਾ ਫੋਨ ਵੀ ਨਹੀਂ ਚੱਕਦਾ। ਜੇ ਹੁਣ ਅੱਜ ਫੋਨ ਚੱਕ ਹੀ ਲਿਆ ਵਾ ਤੇ ਬੋਲ ਪਾ ਕੁਛ। ਹੈਲੋ।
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 ਹਾਂ ਬੇਟਾ ਜੀ, ਮੈਨੂੰ ਲੱਗਦਾ ਤੁਹਾਡਾ ਰੋਂਗ ਨੰਬਰ ਲੱਗਾ ਹੈ, ਗੈਵੀ ਦਾ ਨੰਬਰ ਨਹੀਂ ਹੈਗਾ।
ਨਹੀਂ ਆਂਟੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਠੀਕ ਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਤੂੰ ਸੁਣਾ?
ਹਾਂ ਵਧੀਆ, ਤੇ ਇੱਧਰ?
ਆ ਮੈਂ ਫੇਰਾ ਮਾਰਨਾ ਸੀ ਕਣਕ ਵੱਲ ਨੇ ਨਿੰਬੂ ਵੱਲ।
ਅੱਛਾ ਅੱਛਾ।
ਆਹੋ, ਹੋਰ ਤੂੰ ਸੁਣਾ?
ਠੀਕ। ਹਾਂ ਵਧੀਆ, ਠੀਕ ਹੈ। ਘਰੇ ਹੀ ਸਾਰੇ?
ਆਹੋ, ਘਰੇ ਹੀ ਆ। ਨਿਆਣੇ ਠੀਕ ਠਾਕ ਸਾਰੇ?
ਹਾਂ ਵਧੀਆ ਨਿਆਣੇ ਵੀ।
ਹਾਂਜੀ ਆਂਟੀ ਜੀ, ਮੈਂ ਤੁਹਾਨੂੰ ਨਾ ਲਾਈਵ ਲੋਕੇਸ਼ਨ ਸੈਂਡ ਕਰ ਦਿੰਨੀ ਆ, ਤੁਸੀਂ ਛੇਤੀ ਆ ਜਾਓ।
ਫੇਰ ਇਹ ਖਸਮ ਨੂੰ ਫੋਨ ਕਰਨ ਹਜੇ ਵੀ ਨੀ ਤੂੰ ਟਲੀ। ਫਿੜੇ ਮੂੰਹ ਤੇਰੀ ਕਰਤੂਤ ਦਾ ਹੀ ਤੇਰੀ ਦਾ। ਅਸੀਂ ਮਰ ਮਰ ਜਾਣ ਡੇ ਆ, ਸਾਡੇ ਭਾ ਦੀਆਂ ਬਣੀਆਂ ਰੋਟੀ ਪਾਣੀ ਸਾਨੂੰ ਲੰਘਣ ਨਹੀਂ ਡਿਆ ਤੇ ਤੂੰ ਆਹ ਕਰਤੂਤਾ ਕਰਨ ਡਈ ਅੰਦਰ। ਲੋਕੇਸ਼ਨਾਂ ਸੈਂਡ ਕਰਦੀ ਫਿਰਦੀ ਆ, ਇੱਥੇ ਆਉਣ ਲੱਗਾ ਵਾ।
ਨਹੀਂ ਮੰਮਾ, ਉਹਦੀ ਮੰਮਾ ਸੀ।
ਉਹਦੀ ਮੰਮਾ ਗਾੜੀ ਬੜੀ ਪੱਧਰੀ ਆ, ਉਹਨੇ ਵੀ ਕੋਈ ਨਾਨਕੇ ਨਵਾਂ ਹੀ ਸੋਲਾ ਦੇਣਾ ਸਾਨੂੰ।
ਮੰਮਾ, ਹੁਣ ਤੁਸੀਂ ਕਹਿੰਦੇ ਕੋਈ ਨਾ ਕੋਈ ਹੱਲ ਤੇ ਕਰਨਾ ਹੀ ਆ।
ਆਜੋ।
ਚੱਲ ਮੈਂ ਆਉਣਾ।
ਪਿਸਤੌਲ ਵੀਰ?
ਕੋਲ ਹੀ ਆ।
ਕਿ ਗੋਲੀਆਂ ਖਤਮ ਹੋ ਗਈਆਂ?
ਚਲੋ ਚਾਹ ਪੀਓ, ਦੱਸਦਾ ਆਣ ਕੇ।
ਠੀਕ ਆ।
ਚਲੋ ਆਜੋ ਵੀਰ ਫਿਰ।
ਪੁੱਤ, ਪਿਸਤੌਲ ਵੀ ਕੋਲ ਹੀ ਆ ਤੇ ਗੋਲੀਆਂ ਵੀ ਕੋਲ ਵਾ, ਫਰਕ ਇੰਨਾ ਹੀ ਆ, ਉਦੋਂ ਭੈਣ ਸੀ ਤੇ ਹੁਣ ਕੁੜੀ ਆ। ਆ ਕੁੜੀ ਦੀਆਂ ਸਾਰੀਆਂ ਮਿਹਰਬਾਨੀਆਂ ਕਿ ਤੂੰ ਇੰਨੀ ਗੱਲ ਕਹਿ ਗਿਆ। ਕੁੜੀ ਚੰਗੀ ਹੁੰਦੀ, ਤੇਰੇ ਤੋਂ ਹੁਣੇ ਪੁੜਪੁੜੀਆਂ ਦੇ ਆਰ ਪਾਰ ਕੀਤੀ ਹੋਣੀ ਸੀ ਗੋਲੀ ਮੈਂ। ਉਹ ਗੱਲ ਜਾਦੀ ਕੋੜ ਕਿਲੇ ਦੇ ਸ਼ਤੀਰਾਂ ਨੂੰ ਜੱਫੇ ਆਪਣੇ ਚੇਤੇ ਭੁੱਲ ਗਏ ਆ। ਤੇ ਕੁੜੀ ਨੇ ਤਾਂ ਸੱਤਿਆਨਾਸ਼ ਕਰਕੇ ਸਤਾਤਾ ਸਾਡਾ, ਉਹਦੇ ਧਰਤੀ ਵੇਲ ਨਹੀਂ ਦੇਣ ਦੀ। ਹੁਣ ਕੀ ਕਰਾਂ, ਘਰ ਜਾ ਕੇ ਵੀ ਨਾ ਲੱਗੇ ਹੁਣ। ਇਹਦੀ ਕਿਤੇ ਅੱਗੇ ਦੰਦਾਂ ਤੋਂ ਜ਼ਬਾਨ ਨਹੀਂ ਖੁੱਲਦੀ ਹੁੰਦੀ। ਕਿੱਡੇ ਮਿਹਣੇ ਮਾਰਦਾ, ਪਿਸਤੌਲ ਹੈਗਾ ਕੋਲ, ਗੋਲੀਆਂ ਕੋਲ ਵਾ।
ਹੱਲ ਕਰਨਾ ਤੂੰ ਜ਼ਿਆਦਾ ਜਾਣਦੀ ਆ? ਵੱਡੇ ਮਰ ਗਏ ਆ, ਚਾਚਾ ਤੇਰਾ ਤੇ ਚਾਚੀ ਤੇਰੇ ਗਏ ਆ ਉੱਥੇ ਗੱਲ ਕਰਨ ਨੂੰ। ਤੂੰ ਲੱਗੀ ਹੱਲ ਕੱਢਣ ਵੱਡੀ ਸਿਆਣੀ। ਜੇ ਏਡੀ ਸਿਆਣੀ ਹੁੰਦੀ ਨਾ, ਆਹ ਕਰਤੂਤਾਂ ਨਾ ਤੂੰ ਕਰਦੀ।
ਭਾਬੀ ਜੀ।
ਆ ਗਈ ਆ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਗੱਲ ਹੋਈ ਭਾਗ?
ਤੁਸੀਂ ਵੇਖ ਲਓ, ਮੰਮੀ ਕੁੱਟਦੇ ਮੈਨੂੰ।
ਇਹ ਹੁਣ ਫੋਨ ਕਰਨ ਡਈ ਸੀ ਉਹਨੂੰ, ਜਿੰਨੇ ਉਹਦਾ ਪੱਲਾ ਨਹੀਂ ਫੜਿਆ, ਉਹ ਹੁਣ ਉਹਨੂੰ ਫੋਨ ਕਰਨ ਡਈ ਵੀ ਇੱਥੇ ਆਇਆ, ਤੁਹਾਡੀ ਮਾਂ ਨੇ ਫੋਨ ਚੁੱਕਿਆ ਸੀ। ਉਹਨੇ ਕਹਿਣਾ ਇਹ ਤਰਲੇ ਮਾਰ ਮਾਰ ਰਿਸ਼ਤਾ ਕਰਾਉਂਦੇ ਆ।
ਤੇ ਤੁਸੀਂ ਵੀ ਭਾਬੀ ਜੀ ਬਸ ਇੱਕ ਹੀ ਗੱਲ ਫੜੀ ਵੀ ਉਹਦੇ ਦਿਵਾਲੇ ਹੋਣ ਦੇ।
ਨਾਲੇ ਭਾਬੀ ਜੀ, ਬਿਠਾਲ ਕੇ ਸਮਝਾਓ ਕੁੜੀ ਨੂੰ, ਜਵਾਨ ਆ।
ਵੇ ਭਰਾਵਾ, ਕੀ ਸਮਝਾਵਾਂ ਜਵਾਨ ਇਹਨੂੰ ਨਹੀਂ ਪਤਾ ਲੱਗਦਾ ਵੀ ਮੇਰੇ ਮਾਂ ਪਿਓ ਦੀ ਇੱਜ਼ਤ ਰੁਲ ਗਈ, ਮੈਂ ਥੋੜੀ ਬਹੁਤੀ ਅਕਲ ਕਰਾਂ।
ਚੱਲ ਚੁੱਪ ਕਰ ਤੂੰ।
ਚਾਚੀ ਚਾਚੇ ਨੇ ਇਹਦੇ ਨੂੰ ਘਲਾਇਆ ਵਾ ਨਾ।
ਚੱਲ ਚੁੱਪ ਕਰ ਭਾਗ।
ਹੁਣ ਸਗੋਂ ਰੋ ਰੋ ਕੇ ਦਿਖਾਲਣ ਲੱਗੀ ਆ, ਅੱਗੇ ਤੇ ਕੋਈ ਰੋਣ ਨਹੀਂ ਆਇਆ ਇਹਨੂੰ। ਚੁੱਪ ਕਰ ਜਾ, ਇੱਥੇ ਤੇਰੀ ਸ- ਸੰਗੀ ਮਲ ਦੂੰਗੀ ਮੈਂ ਇੱਥੇ ਹੀ, ਚੁੱਪ ਕਰ ਜਾ।
ਚੱਲ ਚੁੱਪ ਕਰੋ ਤੁਸੀਂ, ਐਵੇਂ ਉਹਦੇ ਦਿਵਾਲੇ ਹੋਈ ਜਾਂਦੇ ਜੇ।
ਭੈ- ਭੈਣਾ, ਹੁਣ ਤੁਸੀਂ ਆਏ ਜੇ, ਤੁਹਾਨੂੰ ਚਾਹ ਪਾਣੀ ਪੁੱਛਣਾ, ਸਾਡੇ ਘਰ ਤੇ ਵੱਖਰਾ ਕਲੇਸ਼ ਪਿਆ ਤਾਂ ਅਸੀਂ ਤੁਹਾਨੂੰ ਕੀ ਚਾਹ ਪਾਣੀ ਪੁੱਛਣਾ, ਪਹਿਲਾਂ ਮੈਨੂੰ ਇਹ ਦੱਸ। ਨਾਲੇ ਤੇਰਾ ਫਰਜ਼ ਨਹੀਂ ਸੌਖਾ ਹੁੰਦਾ। ਮੈਂ ਤੈਨੂੰ ਕੀ ਕਿਹਾ ਸੀ? ਮੈਂ ਤੂੰ ਨਾ ਆਈ, ਅਸੀਂ ਆਪੇ ਸੰਭਾਲ ਲਾਂਗੇ ਆਪਣੇ ਘਰ ਦੀ ਗੱਲ।
ਮੈਂ ਵੇਖਣ ਹੀ ਡਈ ਤੁਸੀਂ ਕਿੰਨੀ ਕੁ ਸੰਭਾਲਣ ਡਏ ਜੇ, ਉਹਦੇ ਦਿਵਾਲੇ ਹੋਏ ਤੁਸੀਂ।
ਤੇ ਦਿਵਾਲੇ ਹੋਵਾਂ ਨਾ, ਇਹਦਾ ਕੀ ਫਰਜ਼ ਬਣਦਾ ਫੋਨ ਕਰਨ ਦਾ? ਹੈਗਾ ਫਰਜ਼? ਆਪ ਉਤਰੇ ਤੇ ਆਪ ਕੰਮ ਕਰਨ ਡਈ ਆ। ਹੋਇਆ ਨਾ ਹੋਇਆ ਸਹੀ ਕਿਤੇ, ਬੰਦਾ ਥੋੜੀ ਬਹੁਤੀ ਸ਼ਰਮ ਕਰ ਲੈਂਦਾ ਵਾ।
ਮੈਂ ਤੇ ਮਾਰ ਦਾੜੀ ਨੂੰ ਰੰਗ ਲਾ ਕੇ ਆਇਆ ਸੀ, ਮੁੰਡਾ ਖੁੰਡਾ ਬਣ ਕੇ ਆਇਆ ਸੀ, ਤੇ ਮੇਰਾ ਤੇ ਲੈਵਲ ਡਾਊਨ ਹੋਣ ਡਿਆ। ਹੁਣ ਮੇਰੇ ਵੱਲ ਵੇਖਣਾ ਹੀ ਨਹੀਂ ਕਿਸੇ ਨੇ।
ਬਹੁਤਾ ਰੋ ਰੋ ਕੇ ਨਾ ਵਿਖਾਲ, ਕੁਛ ਨਹੀਂ ਹੱਲ ਹੋਣਾ ਇੱਥੇ ਤੇਰਾ ਹੁਣ।
ਚੱਲ ਭਾਬੀ ਜੀ, ਚਾਹ ਪਾਣੀ ਦਾ ਤੇ ਛੱਡੋ, ਉਹਨੂੰ ਬਹਿਣ ਖਲੋਣ ਦਾ ਤੇ ਕਹਿ ਦੋ ਕਿਤੇ।
ਚੱਲ ਉਧਰ ਬਹੁ ਤੁਸੀਂ ਬਹਿ ਜਾਓ, ਆਉਂਦੀ ਮੈਂ।
ਵੇਖਿਆ, ਜਵਾਈ ਭਾਈ ਜਵਾਈ ਭਾਈ ਹੁੰਦੇ ਆ, ਕੋਈ ਕਿਸੇ ਦਾ ਦਰਦ ਨਹੀਂ ਸਮਝਦਾ। ਉਹਨੂੰ ਚਾਹ ਪਾਣੀ ਦੀ ਪਈ ਆ, ਉਹਨੂੰ ਨਾਲ ਤਾਂ ਲੈ ਕੇ ਆਈ ਵੀ ਸਾਡਾ ਮਜ਼ਾਕ ਡਾਵੇ।
ਕੁਛ ਨਹੀਂ ਕਿਹਾ ਭਾਬੀ ਜੀ ਉਹਨਾਂ ਨੇ ਵੀ, ਤੁਸੀਂ ਵੀ ਜਾਣ ਕੇ ਗੱਲ ਨੂੰ ਵਧਾਈ ਜਾਣ ਡੇ, ਵਧਾਈ ਜਾਣ ਡੇ ਜੇ।
ਪਰ ਸੁੱਖ, ਤੇਰਾ ਫਰਜ਼ ਨਹੀਂ ਬਣਦਾ ਨੂੰ ਨਾਲ ਲਿਆਉਂਦਾ, ਬੰਦਾ ਬੁਰਾ ਲੱਗਦਾ। ਹੁਣ ਸਾਡੇ ਘਰ ਦੀ ਗੱਲ ਆ, ਤੂੰ ਸਾਡੇ ਘਰ ਦੀ ਧੀ ਆ, ਤੈਨੂੰ ਗੱਲ ਦਾ ਪਤਾ ਲੱਗ ਜਾ, ਗੱਲ ਵੱਖਰੀ ਆ। ਉਹਨੇ ਜਾ ਕੇ ਹੁਣ ਮਿਹਣੇ ਨਹੀਂ ਮਾਰੂਗਾ ਸਾਨੂੰ।
ਨਹੀਂ ਮਾਰਦਾ ਕਿਤੇ ਵੀ, ਉਹਨੂੰ ਵੀ ਪਤਾ ਵਾ ਸਾਰਾ ਕੁਝ, ਨਾਲੇ ਉਹ ਵੀ ਇਹ ਘਰ ਦਾ ਜਵਾਈ ਆ।
ਹੁਣ ਵੇ ਕਿੱਡੇ ਪਰਦੇ ਪਾਉਂਦੀ ਓ ਹੈ। ਕੋਈ ਨਹੀਂ, ਵਾਰੀ ਤੇ ਸਾਰਿਆਂ ਦੀ ਆਉਂਦੀ ਹੁੰਦੀ।
ਚੱਲ ਤੂੰ ਵੀ ਜਾ ਕੇ ਬਹਿ ਉੱਥੇ, ਇਹਨੂੰ ਰਹਿਣ ਦੇ, ਰੋ ਲੈਣ ਦੇ, ਇਹ ਆਪਣੀ ਕਿਸਮਤ ਨੂੰ ਡਈ ਆ ਰੋਣ।
ਕੋਈ ਗੱਲ ਨਹੀਂ। ਕਾਹਦੀ ਕਿਸਮਤ ਨੂੰ ਡਈ ਆ ਰੋਣ?
ਆਹੋ, ਕਿਸਮਤ ਇਹਨੇ ਆਪਣੀ ਆਪ ਖਰਾਬ ਕੀਤੀ, ਇਹਨੂੰ ਰੋ ਲੈਣ ਦੇ, ਧੁੱਪ ਜੂਗੀ ਨਾਲੇ।
ਭਾਗ, ਤੂੰ ਚੁੱਪ ਕਰ ਹਾਂ। ਫੋਨ ਕਿਹਨੂੰ ਕਰਨ ਡਈ ਹੁਣ? ਕੀ ਗੱਲ ਹੋਈ ਜੇ ਫਿਰ?
ਫੋਨ ਉਹਨੂੰ ਕਰਨ ਡਈ।
ਤੁਸੀਂ ਮੈਂ ਤੁਹਾਨੂੰ ਕਿਹਾ ਸੀ ਸਾਰਾ ਕੁਝ ਪਤਾ ਕਰੋ, ਤੁਸੀਂ ਪਤਾ ਨਹੀਂ ਕਰਾਇਆ।
ਨੀ ਭੈਣਾ, ਘਲਾਇਆ ਵਾ, ਸਿਆਣਿਆਂ ਬੈਣੇ ਨੂੰ ਘਲਾਇਆ, ਇਹਦੀ ਕੋਈ ਜ਼ਿਆਦਾ ਜ਼ਰੂਰਤ ਹੀ ਗੱਲਾਂ ਕਰਨ ਦੀ? ਇਹ ਫੋਨ ਕਰ ਕਰਕੇ ਉਹਨਾਂ ਨੂੰ ਮਾਰ ਲੋਕੇਸ਼ਨਾਂ ਦੱਸਣ ਦੀ ਇੱਧਰ ਆਉਂਦੀ ਆ।
ਚੱਲ ਭਾਗ ਗਏ ਤੇ ਹੈਗੇ ਹੀ।
ਉਹ ਜੇ ਮੇਰੇ ਮੱਥੇ ਲੱਗ ਗਈ ਤੇ ਉਹਦੀ ਤੇ ਮੈਂ ਚੰਗੀ ਖੁੰਬ ਠੱਪੂੰਗੀ।
ਕੌਣ?
ਮਨਪ੍ਰੀਤ ਹੈ।
ਮਨਪ੍ਰੀਤ?
ਆਹੋ, ਤੇਰੀ ਸਹੇਲੀ, ਉਹਦਾ ਮੁੰਡਾ ਈ ਓ, ਜਿੱਥੇ ਸਾਡਾ ਰਿਸ਼ਤਾ ਬਣਦਾ ਵੀ ਨਹੀਂਗਾ।
ਮਨਪ੍ਰੀਤ ਦਾ ਮੁੰਡਾ ਹੁਣ ਆਇਆ ਈ ਊਠ ਪਹਾੜ ਥੱਲੇ, ਗੱਲ ਤੇ ਹੁਣ ਬਣੂ।
ਮੈਂ ਤੇ ਫੇਰ ਆਨੀ ਆ, ਚੱਲ ਕੋਈ ਨਹੀਂ ਕੋਈ ਨਹੀਂ, ਪਰ ਉਹਦਾ ਉਹ ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ, ਵੇਖੀ ਸਹੀ ਸੁੱਖ।
ਭੂਈ, ਮੈਂ ਫੋਨ ਕੀਤਾ ਸੀ ਤੇ ਉਹਦੀ ਮੰਮਾ ਨੇ ਚੁੱਕਿਆ ਫੋਨ, ਨਾਲੇ ਉਹਨੇ ਮੈਨੂੰ ਆਪਣਾ ਨਾਮ ਵੀ ਗਲਤ ਦੱਸਿਆ।
ਚੱਲ ਆ ਬਹਿ, ਹੁਣ ਨਾ ਰੋਵੀਂ, ਠੀਕ ਹੈ? ਚੁੱਪ ਕਰ ਜਾ।
ਕੀ ਕਰਾਂ ਭੂਈ ਫਿਰ?
ਤੁਹਾਨੂੰ ਪਤਾ ਮੁੰਡਾ ਕਿਹਦਾ ਜੇ?
ਸੁਣ ਲਿਆ ਮੈਂ।
ਬਸ ਹੱਸਣ ਕਾਹਤੋਂ ਡਏ ਤੁਸੀਂ?
ਉਹ ਚੱਲ ਛੱਡ ਪਰਾਂ, ਉਹ ਆਪਾਂ ਕਰਾਵਾਂਗੇ ਕਿਤੇ ਚੰਗੇ ਵਧੀਆ ਥਾਂ ਰਿਸ਼ਤਾ ਕੁੜੀ ਦਾ।
ਚੁੱਪ ਕਰ ਜਾਓ ਤੁਸੀਂ। ਚੰਗੇ ਥਾਂ ਤੁਸੀਂ ਰਿਸ਼ਤਾ, ਇੱਥੇ ਵਿਚੋਲੇ ਬਣਨ ਆਏ ਸੀ ਤੁਸੀਂ? ਚੁੱਪ ਕਰ ਜਾਓ, ਜੇ ਭਾਬੀ ਨੇ ਸੁਣ ਲਿਆ ਨਾ, ਉਹਨੇ ਹੋਰ ਦਿਵਾਲੇ ਹੋ ਜਾਣਾ। ਉਹ ਤੇ ਅੱਗੇ ਕਹਿਣ ਡਈ ਤੁਸੀਂ ਤਮਾਸ਼ਾ ਵੇਖਣ ਆਏ ਜੇ।
ਗੱਲ ਉਹਦੀ ਵੀ ਸਹੀ ਹੈ ਕਿ ਮੈਂ ਤਾਂ ਆਖਿਆ ਮਾੜੀ ਮੋਟੀ ਗੱਲ ਹੋਊ, ਪਰ ਇੱਥੇ ਤੇ ਕੋਈ ਪੁਰਾਣੀ ਫਿਲਮ ਲੱਗੀ ਆ ਤੇ।
ਰੋਕ ਦਿੱਤੀ ਆ ਤੂੰ, ਉਧਰ ਨੂੰ ਜਾਣ ਡਿਆ ਵੇ, ਲੋਕੇਸ਼ਨ ਉਧਰ ਨੂੰ ਜਾਣ ਡਈ ਆ।
ਪਾਪਾ, ਮੇਰੇ ਹਿਸਾਬ ਨਾਲ ਨਾ ਗਲਤ ਲੋਕੇਸ਼ਨ ਵਾ, ਅਸੀਂ ਗਲਤ ਜਗ੍ਹਾ ਤੇ ਆਉਣ ਡੇ ਆ।
ਮਨਪ੍ਰੀਤ, ਆ ਰੋਕ ਦਿੱਤੀ, ਕੋਈ ਖਤਰਾ ਵਾ? ਕੀ ਗੱਲ ਵਾ, ਤੁਰਦੀ ਕਿਉਂ ਨਹੀਂ ਹੁਣ ਤੂੰ? ਉੱਥੋਂ ਕਾਹਲੀ ਪਾਈ ਘਰੋਂ ਨਾ ਮੈਨੂੰ ਹੁਣ ਕੁਛ ਦਿਖਦਾ।
ਉਹ ਚੱਲ ਜਾਂਦੇ ਆ, ਉਹ ਕੁੜੀ ਨੂੰ ਪਤਾ ਨਹੀਂ ਕਿਤੇ ਉਹ ਉਹਨਾਂ ਨੇ ਗਲਤ ਭ- ਭੇਜ ਦਿੱਤੀ ਰਿਲੇਸ਼ਨ ਜੀ, ਖਰੇ ਕੀ ਉਹਨੂੰ ਆਂਦੇ ਈ ਉਹ।
ਉਹ ਮੇਰੀਆਂ ਤੇ ਐਨਕਾਂ ਵੀ ਰਹਿ ਗਈਆਂ ਘਰ, ਮੈਨੂੰ ਕੁਛ ਦਿਖਣ।
ਤੇ ਮੈਂ ਲੈ ਆਇਆ ਵਾ, ਮੇਰੀਆਂ ਵੀ ਰਹਿ ਗਈਆਂ, ਕੁੜੀ ਨੇ ਛੇਤੀ ਪਾਈ, ਹੁਣ ਗਾੜੀ ਪਤਾ ਨਹੀਂ ਲੱਗਣ ਡਿਆ।
ਤੇ ਕੀ ਕਰਨਾ ਡੈਡੀ ਜੀ, ਇਹੋ ਜਿਹਾ ਟਾਈਮ ਆ, ਛੇਤੀਆਂ ਹੀ ਪੈਣੀਆਂ ਵਾ।
ਪ੍ਰਾਹੁਣੇ ਇੱਧਰ ਬੈਠੇ ਨੇ ਆਪਦੇ, ਇਹਨਾਂ ਲਾਗੇ ਬਹਿ ਕੇ ਕੀ ਕਰਾਂਗੇ? ਘੜੂਸਾਂ ਹੀ ਮਾਰਨੀਆਂ ਪ੍ਰਾਹੁਣੇ ਨੇ ਵੀ। ਫੇਰ ਗੁੱਸੇ ਤੋਂ ਬਾਅਦ ਘੱਟ ਮੂੰਹ ਨਿਕਲ ਗਿਆ, ਫਿਰ ਸਿਆਪੇ ਨੂੰ ਫੜੇ ਰਹੋਗੇ। ਫਿਰ ਸੁੱਖ ਨੇ ਕਹਿਣਾ ਮੈਂ ਅਸੀਂ ਆਏ ਹਾਂ ਘਰ ਤੇ ਮੇਰੇ ਪ੍ਰਾਹੁਣੇ ਨੂੰ ਮੰਦਾ ਚੰਗਾ ਕਿਹਾ ਵਾ। ਜਦੋਂ ਆਪਣਾ ਨਿਆਣਾ ਨਹੀਂ ਚੰਗਾ ਤੇ ਕਿਸੇ ਨੂੰ ਕੀ ਆਖਣਾ ਵਾ।
ਡੈਡੀ, ਤੁਹਾਨੂੰ ਘਰ ਨਹੀਂ ਦਿਖਣ ਡਿਆ ਕਿਹਦਾ ਵਾ?
ਤੂੰ ਵੀ ਸਾਨੂੰ ਕਾਹਲੀ ਪਈ। ਕਿਹਦਾ ਕਿਹਦਾ ਵਾ ਘਰ? ਕਿਹਦਾ ਕਿਹਦਾ ਵਾ?
ਡੈਡੀ, ਮਨਜੋਤ ਕਾ ਘਰ ਵਾ ਇਹ।
ਤੇ ਪੁੱਤ ਅਸੀਂ ਇਹਨਾਂ ਦੇ ਘਰ ਕੀ ਕਰਨਾ ਵਾ?
ਉਹੀ ਤੇ ਮੈਨੂੰ ਨਹੀਂ ਸਮਝ ਲੱਗਣ ਦੀ ਵੀ ਕੁੜੀ ਨੇ ਲੋਕੇਸ਼ਨ,
ਉਹ ਕੁੜੀ ਨੇ ਉਹਨੂੰ ਫੋਨ ਕਰ ਲਾ ਫਿਰ, ਉਹਨੂੰ ਕਹਿ ਸਾਨੂੰ ਗਲਤ ਭੇਜ ਦਿੱਤੀ, ਉਹ ਕਿ- ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਪੁੱਤ। ਹਾਏ
ਪਤਾ ਨਹੀਂ ਕਿਉਂ ਕਿਸਮਤ ਮੋੜ ਘੋੜ ਕੇ ਉੱਥੇ ਹੀ ਲਿਆਉਂਦੀ, ਉੱਥੇ ਹੀ ਲਿਆਉਂਦੀ ਆ।
ਹਾਏ ਰੱਬਾ।
ਮੁੰਡੇ ਨੇ ਵੀ ਚੰਦ ਹੀ ਚਾੜਿਆ ਵਾ।
ਆ ਪੰਗਾ ਪਾਇਆ ਪੁੱਤ ਮੁੰਡੇ ਨੇ ਲਿਆਣ ਕੇ, ਤੂੰ ਵੀ ਨਾ ਨਾਲ ਹੀ।
ਡੈਡੀ ਜੀ, ਏਦਾਂ ਨਾ ਕਹੀ ਜਾਇਆ ਕਰੋ, ਲਿਆ ਕੇ ਲਿਆ
ਉਹ ਕੀ
ਹੁਣ ਅਮਨ ਗਈ ਆ, ਵੇਖੋ ਕੀ ਫੈਸਲਾ ਕਰਕੇ ਆਉਂਦੀ ਆ। ਲੱਗ ਜੂ ਪਤਾ ਇਹਨਾਂ ਦਾ ਵੀ ਹੁਣ ਕੀ ਇਹਦੇ ਕਰਮ ਕਹਿੰਦੇ ਆ। ਹੈਂ, ਆਹ ਕਿਹਦਾ ਫੋਨ ਆ ਗਿਆ ਵਾ?
ਕੇ।
ਕਰਾਂ ਮੈਂ ਹੁਣ ਫਿਰ?
ਹੈਲੋ।
ਹੈਲੋ।
ਹਾਂਜੀ।
ਮਨਪ੍ਰੀਤ ਦੀ ਆਵਾਜ਼ ਵਾ ਇਹਦੀ।
ਡੈਡੀ, ਰਘਬੀਰ ਵੀਰ ਆ ਲੱਗਦੇ।
ਉਹ ਉਹ ਕੁੜੀ
ਹੈਲੋ।
ਹੈਲੋ, ਹਾਂਜੀ ਹਾਂਜੀ।
ਨਾਲ ਗੱਲ ਕਰ, ਅਸੀਂ ਰਘਵੀਰ ਨੂੰ ਅਸੀਂ ਕਹਿਣਾ ਵਾ ਕੁੜੀ ਨਾਲ ਗੱਲ ਕਰ ਤੂੰ।
ਅਸੀਂ ਨਾ ਭਾਗ ਨਾਲ ਗੱਲ ਕਰਨੀ ਸੀਗੀ।
ਤੇ ਭਾਗ ਨਾ ਇੱਕ
ਭਾਗ।
ਆਹ ਵੇਖ ਲਓ ਹੁਣ ਨਾ, ਪਾਹੁਲ ਫੋਨ ਕਰੀ ਜਾਣ ਡਿਆ ਆ।
ਹਾਂ,
ਹੈਲੋ।
ਆ ਪੁੱਤ ਗੱਲ ਗੱਲ।
ਪਾਹੁਲ ਹੀ ਆਂਦਾ ਹੋਣਾ।
ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਜਿਹੜੀ ਲੋਕੇਸ਼ਨ ਭੇਜੀ ਸੀਗੀ ਉਹ ਤੁਹਾਡੇ ਘਰ ਦੀ ਆ?
ਹਾਂਜੀ ਆਂਟੀ ਜੀ, ਇਹੀ ਆ।
ਆਖੋ ਵੀ ਮੋੜ ਤੇ ਖਲੋਤੇ ਅਸੀਂ, ਸਹੀ ਆ ਸਭ ਕੁਝ ਜੋ ਖਲਾਇਆ।
ਉਹ ਕੁੜੀ ਨੂੰ ਕਹਿ ਮੋੜ ਜੇ ਤੇ ਖਲੋਤੇ ਆ ਇੱਥੇ।
ਅਸੀਂ ਹੁਣ ਤੁਹਾਡੇ ਮੋੜ ਤੇ ਖਲੋਤੇ ਸੀਗੇ।
ਹਾਂਜੀ, ਆ ਪਾਪਾ ਨਾਲ ਕਰਾਉਣੀ ਗੱਲ, ਪਾਪਾ ਮੋੜ ਤੇ ਖੜੇ।
ਹੈਲੋ।
ਲੈ ਉਹਦੀ ਆਵਾਜ਼ ਤੇ ਫਿਰ ਉਹੀ ਆ।
ਆ ਜਾਓ ਆ ਜਾਓ ਫਿਰ।
ਹਾਂ।
ਇਹ ਤੁਹਾਡੀ ਬੇਟੀ ਆ?
ਹਾਂਜੀ।
ਲੈ ਫਿਰ ਹੁਣ ਜਾਣਾ ਪਊਗਾ। ਉਹ ਪੁੱਤ ਇੱਥੇ ਹੀ ਮੱਥੇ ਤੇ ਹੱਥ ਮਾਰੀ ਜਾਏਗੀ ਕਿ ਗਾਂਹ ਵੀ ਚੱਲੇਗੀ ਹੁਣ?
ਕੀ ਹੋ ਗਿਆ ਵਾ?
ਮੰਮੀ,
ਜੋ ਹੋਊਗਾ ਵੇਖੀ ਜਾਊਗੀ।
ਕੀ ਹੋਇਆ ਵਾ?
ਕਿਸਮਤ ਨੇ ਫੇਰ ਮੋੜ ਘੋੜ ਕੇ ਉੱਥੇ ਹੀ ਲਿਆ ਕੇ ਖੜੇ ਕਰਤਾ ਵਾ।
ਕਿਉਂ?
ਪਹਿਲਾਂ ਮੈਂ ਆਪਣੀ ਕਿਸਮਤ ਨੂੰ ਕੋਸਦੀ ਰਹੀ, ਹੁਣ ਮੈਂ ਕੀ ਕਰਾਂ? ਹੁਣ ਅੱਗੇ ਇੱਕ ਧੀ ਦੀ ਕਿਸਮਤ ਵਾ।
ਉਹ ਤੈਨੂੰ ਕੀ ਦੱਸੀਏ, ਉਹਨਾਂ ਦਾ ਘਰ ਹੀ ਉਹ ਮਨਜੋਤ ਕਾ।
ਓਹੋ।
ਰਘਬੀਰ ਦੀ ਕੁੜੀ ਆ ਲੱਗਦੀ।
ਓ
ਰਘਬੀਰ ਤੋਂ ਆਵਾਜ਼ ਰਘਬੀਰ ਦੀ ਲੱਗਦੀ, ਆਂਦਾ ਸੀ ਮੇਰੀ ਬੇਟੀ ਆ। ਚੱਲ ਹੁਣ ਗਾਂਹ ਤੁਰ, ਵੇਖੀ ਜਾਊ ਜੋ ਹੋਊਗਾ।
ਚਲੋ ਹੁਣ
ਘਰ ਨਾ ਵੜਨ ਦੇਣਗੇ, ਮੁੜਨ ਵੀ ਨਾ ਦੇਣਗੇ ਸਾਨੂੰ।
ਉਹਨਾਂ ਨੇ ਤੇ ਵੜਨ ਹੀ ਦੇਣਾ ਵਾ, ਪਰ ਮੇਰਾ ਨੀ ਨਾ ਰੂਹ ਕਰਨ ਦੀ ਉੱਧਰ ਨੂੰ ਜਾਣ ਨੂੰ।
ਆਹ ਤੇ ਹੁਣ ਇੱਥੇ ਹੀ ਖਲੋਤੇ ਰਹਿਣਾ, ਸੋਚਦੇ ਰਹਿਣਾ ਵਾ।
ਜਦੋਂ ਪੁੱਤ ਤੈਨੂੰ ਉਹਨੇ ਦੱਸਿਆ ਸੀ ਫੋਨ ਕਰਕੇ,
ਜੇ ਨਹੀਂ ਤੇ ਫਿਰ ਘਰ ਨੂੰ ਮੁੜ ਚੱਲ ਫਿਰ, ਹੋਰ ਫਿਰ ਕੀ ਆ।
ਪਰ ਜੇ
ਉਦੋਂ ਤੂੰ ਉਹਦੇ ਘਰ ਦਾ ਐਡਰੈਸ ਪੁੱਛਦੀ ਓ ਵੀ ਤੇਰੇ ਮਾਂ ਪਿਓ ਦਾ ਕੀ ਨਾਮ ਆ,
ਮੰਮਾ ਐਡਰੈਸ ਪੁੱਛਿਆ ਸੀਗਾ, ਉਹ ਕੁੜੀ ਕਹਿੰਦੀ ਕਿ ਮੈਂ ਲੋਕੇਸ਼ਨ ਸੈਂਡ ਕਰ ਦਿੰਨੀ ਆ। ਕਿੰਨਾ ਤੇ ਰੋਣ ਡਈ ਸੀਗੀ ਉਹ।
ਮਾਂ ਪਿਓ ਦਾ ਨਾਂ ਪੁੱਛਦੀ ਓ। ਹੁਣ ਕੰਢੇ ਤੇ ਆਣ ਕੇ ਅਗਲਿਆਂ ਨੂੰ ਪਤਾ ਲੱਗ ਗਿਆ ਖਲੋਤੇ, ਤੇ ਹੁਣ ਕੀ ਕਰਨਾ ਵਾ? ਹੁਣ ਤੁਰੋ ਗਾਂਹ, ਤੁਰੋ ਘਰ ਨੂੰ, ਮੁੜਨ ਵਾਲੇ ਬਣੀਏ ਮੁੜ ਕੇ।
ਹੁਣ ਘਰ ਨੂੰ ਮੁੜ ਜਾਈਏ।
ਨਹੀਂ, ਇੱਕ ਵਾਰ ਉੱਥੋਂ ਹੋ ਕੇ ਮੈਂ ਕਿਹਾ ਮੁੜ ਕੇ ਘਰ ਨੂੰ ਮੁੜਨ ਵਾਲੇ ਬਣੀਏ ਬਾਅਦ ਚ।
ਘਰ ਨੂੰ ਮੁੜ ਕੇ ਕੀ ਕਰਨਾ, ਪਾਹੁਲ ਤੇ ਅੱਗੇ ਦੌੜਨ ਡਿਆ ਵਾ।
ਤੇ ਪੁੱਤ ਉਹਦੇ ਸਾਨੂੰ ਵੀ ਪਤਾ ਵਾ, ਸਾਨੂੰ ਕਿਹੜਾ ਨਹੀਂ ਪਤਾ। ਅਸੀਂ ਵੀ ਤੇਰੇ ਨਾਲ ਹੀ ਚੱਕੀ 'ਚ ਪੀਸੇ ਆ, ਸਾਨੂੰ ਕਿਹੜਾ ਨਹੀਂ ਪਤਾ।
ਸਾਡੀਆਂ ਤਾਂ ਹੁਣ ਮੱਤਾਂ ਹੀ ਮਾਰੀਆਂ ਗਈਆਂ, ਮੈਨੂੰ ਤੇ ਕੱਖ ਨਹੀਂ ਹੋਏ ਉੜਦੀ।
ਹਾਂ।
ਜੋ ਵੀ ਕਰਨਾ ਕਰੋ, ਤੁਰੋ ਹੁਣ, ਇੱਥੇ ਖਲੋਤੇ ਰਹਿਣਾ ਵਾ ਰਾਹ 'ਚ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਓ ਸਤਿ ਸ੍ਰੀ ਅਕਾਲ, ਕੀ ਹਾਲ ਆ ਰਘਬੀਰ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਵਾ।
ਹਾਂਜੀ ਹਾਂਜੀ, ਆ ਜਾਓ, ਉੱਤਰ ਆਓ,
ਮਨਪ੍ਰੀਤ ਉਤਰੋ। ਹਾਂ ਹਾਂ
ਆ ਜਾਓ ਆ ਜਾਓ
ਆ ਗਏ।
ਆ ਜਾਓ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ।
ਸਤਿ ਸ਼੍ਰੀ ਅਕਾਲ ਅੰਕਲ ਜੀ, ਆ ਜਾਓ।
ਪਤਾ ਲੱਗਦਾ ਕੁਛ ਹੈ?
ਧਿਆਨ ਨਾਲ ਚੱਲਿਓ।
ਹਾਂ।
ਸੋਚਿਆ ਨਹੀਂ ਆਹ ਦਿਨ ਵੀ ਅਸੀਂ ਇੱਥੇ ਆਵਾਂਗੇ, ਦੁਬਾਰਾ ਪੈਰ ਵੀ ਪਾਵਾਂਗੇ।
ਆਇਓ ਤਾਂ ਮੈਂ ਪੁੱਤ ਚੁੱਪ ਹੀ ਹੋ ਗਈ ਆ।
ਹੁਣ ਕੋਈ ਗੱਲ ਨਾ ਕਰੋ ਅਜੇ, ਉਹਨਾਂ ਦੀ ਸੁਣੋ ਕੀ ਆਂਦੇ ਆ।
ਕੀ ਕਰਾਂ ਅੰਮਾ, ਮੁੰਡੇ ਨੇ ਇਹਨਾਂ ਦੀਆਂ ਦਰਾਂ ਤੇ ਲਿਆ ਕੇ ਖੜਾ ਕਰਤਾ। ਨਹੀਂ ਤਾਂ ਜਿੱਦਾਂ ਇਹਨਾਂ ਨੇ ਤੁਹਾਡੀ ਬੇਇੱਜ਼ਤੀ ਕਰਕੇ ਭੇਜਿਆ ਸੀਗਾ, ਮੈਂ ਤਾਂ ਕਦੀ ਵੀ ਨਹੀਂ ਸੀ ਇੱਧਰ ਨੂੰ ਪੈਰ ਪਾਉਣਾ।
ਮੈਂ ਤੇ ਪੁੱਤ ਉਦੋਂ ਹੀ ਆਖਿਆ ਸੀ, ਮੈਂ ਕਿਹਾ ਮੈਂ ਮਰਦੀ ਜਿੰਦੀ ਕਿਤੇ ਇੱਥੇ ਪੈਰ ਨਾ ਪਾਉਂਗੀ। ਕੀ ਪਤਾ ਹੁਣ ਕਿਹੜਾ ਵੇਲੇ ਘੜੀ ਦਾ ਸਾਡਾ।
ਇਹ ਮਹਾਰਾਜ ਦੇ ਰੰਗਾਂ ਦਾ ਪੁੱਤ ਕੋਈ ਪਤਾ ਨਹੀਂਗਾ।
ਅੰਮਾ, ਕੋਈ ਹੋਰ ਕੁੜੀ ਹੁੰਦੀ ਨਾ, ਫਿਰ ਮੈਂ ਜ਼ਰੂਰ ਸੋਚਣਾ ਸੀ ਕਿ ਉਹਦੇ ਨਾਲ ਧੱਕਾ ਨਾ ਹੋਵੇ, ਪਰ ਹੁਣ ਇਹ ਇਹਨਾਂ ਦੀ ਕੁੜੀ ਆ, ਹੁਣ ਤਾਂ ਫਿਰ ਵੇਖੀ ਜਾਊ ਕੀ ਕਰਨਾ ਤੇ ਕੀ ਨਹੀਂ।